ਸਾਰੀਆਂ ਹੀ ਦੇਸ਼ ਅਤੇ ਵਿਦੇਸ਼ ਵਿੱਚ ਵਸਦੀਆਂ ਗੁਰਸਿੱਖ ਸੰਗਤਾਂ ਤੇ ਪੰਜਾਬੀ ਭਾਈਚਾਰੇ ਨੂੰ ਮੈਂ ਤੁਹਾਡਾ ਆਪਣਾ ਭਾਈ ਰਾਜਵਿੰਦਰ ਸਿੰਘ ਮੋਰ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਆਪਾਂ ਅ, ਬੀਤੇ ਦਿਨੀ ਪੰਜਾਬ ਸਰਕਾਰ ਦੇ ਮੰਤਰੀ ਤਰਨਪ੍ਰੀਤ ਸਿੰਘ ਦਾ ਜਿਹੜਾ ਬਿਆਨ ਆਇਆ ਵੀ ਪੰਤਾਲੀ ਸੌ ਪਿੰਡਾਂ ਦੇ ਵਿੱਚੋਂ ਬਿਲਕੁਲ ਜਿਹੜਾ ਨਸ਼ਾ ਹੈ ਉਹ ਜ਼ੀਰੋ ਲੈਵਲ ਤੇ ਕਰ ਦਿੱਤਾ ਗਿਆ, ਵੀ ਮੁਕਤ ਕਰ ਦਿੱਤੇ ਗਏ ਨੇ ਪੰਤਾਲੀ ਸੌ ਪਿੰਡ। ਪਰ ਮੈਂ ਭਗਵੰਤ ਮਾਨ ਦੇ ਪਿੰਡਾਂ ਦੇ ਨੇੜੇ ਫਿਰਦਾ, ਮਾਨਸਾ ਜ਼ਿਲ੍ਹੇ ਦਾ ਅਤੇ ਵਿਧਾਨ ਸਭਾ ਹਲਕਾ ਮਾਨਸਾ ਦਾ ਆਖਰੀ ਪਿੰਡ ਜੋ ਸੰਗਰੂਰ ਜ਼ਿਲ੍ਹੇ ਦੀ ਹੱਦ ਤੇ ਪੈਂਦਾ ਹੈ, ਢੈਪਈ, ਹਮੀਰਗੜ੍ਹ ਢੈਪਈ, ਜਿਹੜਾ ਵਿਧਾਨ ਸਭਾ ਹਲਕਾ ਮਾਨਸਾ ਦਾ ਪਿੰਡ ਆ, ਜਿੱਥੋਂ ਡਾਕਟਰ ਵਿਜੇ ਸਿੰਗਲਾ ਐਮਐਲਏ ਨੇ। ਸੋ ਲੋਕ ਸਭਾ ਹਲਕਾ ਬਠਿੰਡਾ ਦਾ ਪਿੰਡ ਆ, ਜਿੱਥੋਂ ਹਰਸਿਮਰਤ ਕੌਰ ਬਾਦਲ ਲੋਕ ਸਭਾ ਮੈਂਬਰ ਨੇ, ਐਮਪੀ ਨੇ। ਸੋ ਆਪਾਂ ਪੁੱਛਾਂਗੇ, ਬਜ਼ੁਰਗਾਂ ਨੂੰ ਪੁੱਛਦੇ ਹਾਂ ਵੀ ਬਾਬੇ ਉਹ ਨਸ਼ਾ ਕਿੰਨਾ ਕੁ ਵਿਕ ਰਿਹਾ, ਨਸ਼ਾ ਕਿੰਨਾ ਕੁ ਕਰ ਰਹੇ ਨੇ ਲੋਕ?
ਇਹ ਤਾਂ ਖਾਣ ਵਾਲਿਆਂ ਨੂੰ ਪਤਾ, ਇਹ ਤਾਂ ਖਾਂਦੇ ਨਹੀਂ ਪੀਂਦੇ ਨਹੀਂ, ਕਿਹੜਾ ਵੇਚਦਾ ਕਿਹੜਾ ਰੱਖਦਾ, ਕਿਉਂ ਜੀ?
ਸੋ ਤੁਸੀਂ ਨੇ ਨਸ਼ੇ ਨਾਲ ਡਿੱਗਦੇ ਤਾਂ ਦੇਖੇ ਹੋਣੇ, ਮੌਤਾਂ ਹੁੰਦੀਆਂ ਦੇਖੀਆਂ ਹੋਣੀਆਂ?
ਹਾਂਜੀ ਹਾਂ, ਨਸ਼ੇ ਦਾ ਹਾਂ ਹੁੰਦੇ ਜੀ।
ਵੀ ਨਸ਼ੇ ਨਾਲ ਮੌਤਾਂ ਹੋ ਰਹੀਆਂ ਨੇ, ਉਹ ਤਾਂ ਤੁਸੀਂ ਨੇ ਦੇਖਿਆ ਹੋਊਗਾ।
ਹਾਂਜੀ ਹਾਂ।
ਸੱਚ ਬੋਲਣ ਤੋਂ ਨਾ ਝਿਜਕੋ, ਕਿਉਂਕਿ
ਨਾ ਨਾ
ਨਾ ਠੀਕ ਆ, ਕੋਈ ਗੱਲ
ਇਹ ਇਹ
ਨਾ ਨਾ।
ਨਹੀਂ, ਨਾ ਨਾ।
ਘਰਾਂ ਦੇ ਵਿੱਚ ਅੱਗ ਲੱਗੀ ਹੋਈ ਆ ਜਿਹੜੀ ਅੱਜ ਅ, ਮੰਨ ਲਓ ਮੇਰੇ ਘਰ ਚ, ਕੱਲ ਨੂੰ ਕਿਸੇ ਦੇ ਘਰ 'ਚ ਹੋਰ ਲੱਗੂਗੀ, ਕਿਸੇ ਦੀ ਨੂੰਹ ਦਾ ਸਿਰ ਨੰਗਾ ਹੋ ਜਾਊਗਾ, ਕਿਸੇ ਦੀ ਮਾਂ ਦੀ ਗੋਦ ਸੁੰਨੀ ਹੋ ਜਾਊਗੀ।
ਬਸ ਮੈਂ ਸਹੀ ਗੱਲ ਹਾਂ, ਸਾਰੀ ਹੋਊ। ਸਹੀ ਗੱਲ ਹੈ।
ਇਹਨੂੰ ਕੱਢਣ ਦੇ ਲਈ ਸਾਨੂੰ ਆਵਾਜ਼ ਤਾਂ ਚੱਕਣੀ ਪਊਗੀ। ਤੁਸੀਂ ਦੱਸੋ, ਤੁਹਾਡੇ ਪਿੰਡਾਂ ਦੇ ਵਿੱਚ ਨਸ਼ੇ ਦੇ ਨਾਲ ਮੁੰਡੇ ਮਰ ਰਹੇ ਨੇ, ਨਸ਼ੇ ਦੇ ਨਾਲ ਮੌਤਾਂ ਹੋ ਰਹੀਆਂ ਨੇ?
ਸਹੀ ਗੱਲ ਹੈ।
ਹੋ ਰਹੀਆਂ ਜੀ।
ਹੋ ਰਹੀਆਂ ਨੇ। ਦੱਸੋ ਜੀ, ਇਸ ਵੀਰ ਤੋਂ ਵਿਊ ਲੈਣੇ ਆਪਾਂ। ਨਸ਼ੇ ਦੇ ਨਾਲ ਤੁਹਾਡੇ ਪਿੰਡਾਂ ਦੇ ਵਿੱਚ ਮੌਤਾਂ ਹੋ ਰਹੀਆਂ ਨੇ?
ਬਹੁਤ ਹੋ ਰਹੀਆਂ।
ਚਿੱਟਾ ਵਗੈਰਾ ਚੱਲ ਰਿਹਾ ਤੁਹਾਡੇ ਪਿੰਡਾਂ ਦੇ ਵਿੱਚ?
ਚੱਲ ਰਿਹਾ, ਚੱਲ ਰਿਹਾ, ਚੱਲ ਰਿਹਾ ਜੀ।
ਨਸ਼ਾ ਜੋਰਾਂ ਸ਼ੋਰਾਂ ਤੇ ਚੱਲ ਰਿਹਾ। ਸੋ ਆਪਾਂ ਇਹਨਾਂ ਮੁੰਡਿਆਂ ਤੋਂ ਵੀ ਪੁੱਛਾਂਗੇ। ਸੋ ਵੀਰੋ, ਤੁਸੀਂ ਵੀ ਦੱਸੋ ਵੀ ਨਸ਼ਾ ਕਿੰਨਾ ਕੁ ਜੋਰਾਂ ਸ਼ੋਰਾਂ ਤੇ ਚੱਲ ਰਿਹਾ ਤੁਹਾਡੇ ਪਿੰਡ ਦੇ ਵਿੱਚ?
ਫੁੱਲ ਹੀ ਚੱਲ ਰਹੀ।
ਚਿੱਟਾ ਫੁੱਲ ਚੱਲ ਰਿਹਾ?
ਚਿੱਟਾ ਚੁੱਟਾ ਸਨੀਚਰ ਵਿੱਚ ਸਾਰਾ ਕੁਝ ਚੱਲ ਰਿਹਾ ਜੀ।
ਮੌਤਾਂ ਫੁੱਲ ਹੋ ਰਹੀਆਂ ਨੇ?
ਮੌਤਾਂ ਜੀ।
ਸੋ ਇਹ ਦੱਸ ਰਹੇ ਨੇ ਵੀ ਨੌਜਵਾਨਾਂ ਦੀਆਂ ਮੌਤਾਂ ਨੇ ਜਿਹੜੀਆਂ ਨਸ਼ੇ ਦੇ ਨਾਲ ਬਹੁਤ ਹਾਈ ਲੈਵਲ ਤੇ ਹੋ ਰਹੀਆਂ ਨੇ। ਸੋ ਮੈਂ ਕਹਿਣਾ ਚਾਹੂੰਗਾ ਸਰਕਾਰ ਨੂੰ, ਭਗਵੰਤ ਮਾਨ ਦੇ ਪਿੰਡ ਤੋਂ ਇਹ ਪਿੰਡ ਆ।